ਮੈਂ ਆਪਣੇ ਆਪ ਨੂੰ ਬੜਾ ਖੁਸ਼ ਨਸੀਬ ਮਹਿਸੂਸ ਕਰਦਾ ਜਦੋਂ ਮੈਨੂੰ ਇਦਾਂ ਗਰਾਊਂਡਾਂ 'ਚ ਬੁਲਾ ਕੇ ਮੈਨੂੰ ਇੰਨਾ ਪਿਆਰ ਮਿਲਦਾ ਹੈ, ਕਿਉਂਕਿ ਇਹ ਲੱਗਦਾ ਮੈਂ ਖੁਸ਼ਕਿਸਮਤ ਹਾਂ ਜਿਹੜਾ ਮੇਰੇ ਭਾਗਾਂ 'ਚ ਆਇਆ। ਤੁਸੀਂ ਮੈਨੂੰ ਬੁਲਾਉਂਦੇ ਹੋ, ਇੰਨਾ ਪਿਆਰ ਦਿੰਦੇ ਹੋ, ਤੇ ਉਸ ਦੇ ਬਦਲੇ 'ਚ ਸਾਡਾ ਵੀ ਬਣਦਾ ਕਿ ਅਸੀਂ ਜਿੰਨੇ ਕਬੱਡੀ ਨੂੰ ਸਾਂਭਣ ਵਾਲੇ ਆ, ਉਹ ਚਾਹੇ ਗਰਾਊਂਡ ਦੇ ਰੈਫਰੀ ਤੋਂ ਲੈ ਕੇ ਖਿਡਾਰੀ ਤੱਕ, ਪ੍ਰਮੋਟਰ ਤੱਕ, ਕਿਸੇ ਵੀ ਲਾਈਨ ਦਾ ਬੰਦਾ ਹੋਵੇ, ਉਹਦਾ ਸਮੇਂ-ਸਮੇਂ ਤੇ ਸਤਿਕਾਰ ਹੋਣਾ ਚਾਹੀਦਾ ਹੈ। ਸਾਡਾ ਭਰਾ ਇੱਕ ਜਿਹਨੇ ਕਬੱਡੀ ਨੂੰ ਬੜੀ ਦੂਰ ਤੱਕ ਲੈ ਕੇ ਗਿਆ ਪਿਛਲੇ 15 ਸਾਲਾਂ ਤੋਂ। ਚਲੋ ਮੈਂ ਇਹ ਨਹੀਂ ਕਹਾਂਗਾ ਕਿਸੇ ਨੇ ਉਹਦੀ ਸਾਰ ਨਹੀਂ ਲਿੱਤੀ, ਪਰ ਜੋ ਉਹਦਾ ਕੱਦ ਦੇ ਹਿਸਾਬ ਨਾਲ ਉਹਦਾ ਸਨਮਾਨ ਬਣਦਾ ਸੀ, ਉਹ ਉਹਨੂੰ ਨਹੀਂ ਮਿਲਿਆ। ਮੈਨੂੰ ਖੁਦ ਨੂੰ ਫੀਲ ਹੋਇਆ ਇਸ ਵਾਰ ਕਿ ਜੈਂਗੋ ਨੂੰ ਤੇ ਪਤਾ ਨਹੀਂ ਕਿੰਨੇ ਵਾਰ ਗੱਡੀ ਮਿਲ ਗਈ, ਬੁਲਟ ਮਿਲ ਗਏ, 50-60 ਲੱਖ ਰੁਪਏ ਦਾ ਹੁਣ ਹੀ ਇਕੱਠਾ ਕਰਕੇ ਲੈ ਕੇ ਆਏ ਇੰਗਲੈਂਡ ਤੋਂ 20 ਦਿਨ ਪਹਿਲਾਂ, ਤੇ ਹੋਰ ਵੀ ਸਾਰਿਆਂ ਨੂੰ ਬੜਾ ਸਤਿਕਾਰ ਮਿਲਿਆ। ਤੇ ਫਿਰ ਸਾਡਾ ਭਰਾ ਗੁਰਸੇਵਕ ਸਿੰਘ, ਇਹ ਸਾਡਾ ਭਰਾ ਰਹਿ ਗਿਆ ਸੀ ਜਿਹਨੂੰ ਸਤਿਕਾਰ ਨਹੀਂ ਮਿਲਿਆ ਸੀ। ਤੇ ਅਸੀਂ ਸਾਰਿਆਂ ਨੇ ਸੋਚਿਆ ਕਿ ਪ੍ਰੋਫੈਸਰ ਸਾਹਿਬ ਨੂੰ ਇਸ ਵਾਰ 20 ਲੱਖ ਦੀ ਗੱਡੀ ਨਾਲ ਦੇਦਨਾ ਦੇ ਗਰਾਊਂਡ ਦੇ ਵਿੱਚ ਅਸੀਂ ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਉੱਥੇ ਬਾਈ ਨੂੰ ਬ੍ਰੈਂਡ ਨਿਊ ਨਵੀਂ ਗੱਡੀ ਦੇਣ ਲੱਗੇ ਆਂ। ਤੇ ਜਿੱਥੇ ਮੇਰਾ ਇਲਾਕੇ ਦੇ ਲੋਕਾਂ ਨੂੰ ਮੈਂ ਹਮੇਸ਼ਾ ਇੱਕੋ ਹੀ ਅਪੀਲ ਕਰਦਾ ਹੁੰਦਾ ਕਿ ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ, ਤੁਸੀਂ ਦੇਦਨਾ ਦੇ ਕੱਪ ਨੂੰ ਇੰਨੀ ਦੂਰ ਤੱਕ ਲੈ ਕੇ ਗਏ। ਉਸ ਕੱਪ ਤੋਂ ਬਾਅਦ ਹੋਰ ਵੱਡੇ ਵੱਡੇ ਕੱਪ ਇਸ ਇਲਾਕੇ 'ਚ ਨਿਕਲੇ ਆ, ਜਿਵੇਂ ਕਿ ਪਾਤੜਾਂ ਦੇ ਵਿੱਚ ਦੋ ਤਿੰਨ ਕੱਪ ਹਰ ਸਾਲ ਹੁੰਦੇ ਆ। ਮਿਹਨਤੀ ਲੋਕ ਨੇ ਇੱਥੋਂ ਦੇ, ਮਿਹਨਤ ਕਰਨ ਵਾਲੇ ਨੇ। ਮੈਂ ਦੁਨੀਆ ਦਾ ਕੋਈ ਦੇਸ਼ ਨਹੀਂ ਹੈ ਜਿੱਥੇ ਮੈਂ ਗਿਆ ਨਾ ਹੋਵਾਂ, ਪਰ ਤੁਹਾਨੂੰ ਸੁਣ ਕੇ ਬੜੀ ਖੁਸ਼ੀ ਹੋਊਗੀ ਕਿ ਜਿੱਥੇ ਪਾਤੜਾਂ ਦੇ ਸ਼ਾਹੂਕਾਰਾਂ ਦੀ, ਪਾਤੜਾਂ ਦੇ ਲੋਕਾਂ ਦਾ ਗੱਲ ਨਾ ਚੱਲੇ, ਕਿਸੇ ਵੀ ਦੇਸ਼ ਦੀ ਕੋਈ ਇਦਾਂ ਦੀ ਸਿਟੀ ਨਹੀਂ ਹੈ। ਪ੍ਰਾਊਡ ਹੁੰਦਾ ਹੈ ਜਦੋਂ ਇਲਾਕੇ ਦੇ ਇਦਾਂ ਦੇ ਸ਼ਹਿਰ ਤੋਂ ਬਿਲੋਂਗ ਕਰਦੇ ਆ, ਚਾਹੇ ਉਹ ਚੰਡੀਗੜ੍ਹ ਦੀ ਗੱਲ ਹੋਵੇ, ਚਾਹੇ ਬੰਬੇ ਦੀ ਹੋਵੇ। ਜੇ ਮੈਂ ਤੁਹਾਨੂੰ ਦੱਸਾਂ, ਸ਼ਾਇਦ ਬੰਬੇ ਦੇ ਵਿੱਚ ਤੇ ਚੰਡੀਗੜ੍ਹ ਦੇ ਵਿੱਚ ਜਿੰਨਾ ਫਾਈਨੈਂਸ ਦਾ ਕੰਮ ਹੈ, ਇੰਨਾ ਪੂਰੇ ਪੰਜਾਬ ਚੋਂ ਇਨਵੈਸਟਮੈਂਟ ਹੁੰਦੀ ਹੈ ਜਿੰਨੀ ਕਿ ਸਿਰਫ ਪਾਤੜਾਂ ਤੋਂ ਹੈ। ਇਹ ਪਰਮਾਤਮਾ ਕਿਸੇ ਕਿਸੇ ਦੇ ਭਾਗਾਂ 'ਚ ਇਦਾਂ ਦੀਆਂ ਚੀਜ਼ਾਂ ਬਖਸ਼ਦਾ ਹੈ। ਤੇ ਮੈਂ ਇਹ ਟਾਈਮ, ਮੈਨੂੰ ਪਤਾ ਹੈ, ਮੈਂ ਆਪ ਖੁਦ ਨਹੀਂ ਲਾਈਕ ਕਰਦਾ, ਮੈਂ ਅਵਾਇਡ ਕਰਦਾ ਉਹਨਾਂ ਬੋਲਣ ਦੀ, ਕਿਉਂਕਿ ਇਹੋ ਜਿਹਾ ਟਾਈਮ ਤੇ ਸਿਰਫ ਖਿਡਾਰੀਆਂ ਲਈ ਹੁੰਦਾ ਹੈ, ਪਰ ਫਿਰ ਵੀ ਮਜਬੂਰੀਆਂ ਹੁੰਦੀਆਂ ਨੇ, ਕਈ ਗੱਲਾਂ ਹੁੰਦੀਆਂ ਨੇ, ਬੋਲ ਕੇ ਦੱਸਣਾ ਪੈਂਦਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਅਪੀਲ ਕਰਾਂਗਾ ਕਿ ਆਪਣੀ 10 ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਇਹਨਾਂ ਖਿਡਾਰੀਆਂ ਲਈ ਜ਼ਿਆਦਾ ਨਹੀਂ, 5, 10, ਜਿੰਨਾ ਵੀ ਹੋ ਸਕਦਾ ਹੈ, ਆਪਣਾ ਦਾਨ ਕਰਿਆ ਕਰੋ। ਤੇ ਦਾਨ ਹੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਤੁਹਾਨੂੰ ਉੱਥੇ ਤੱਕ ਲੈ ਕੇ ਜਾਂਦੀ ਹੈ। ਬਾਕੀ ਤੁਸੀਂ ਆਪ ਸਾਰੇ ਸਿਆਣੇ ਹੋ, ਆਪਣਾ ਖਿਆਲ ਰੱਖਿਓ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਤੁਹਾਡੀ ਸਿਹਤ ਤੰਦਰੁਸਤ ਰਵੇ ਤੇ ਤੁਸੀਂ ਵਧਦੇ ਫੁੱਲਦੇ ਰਹੋ। ਇੰਨਾ ਕਹਿੰਦਾ ਹੋਇਆ ਤੁਹਾਡੇ ਨਾਲ ਫਤਿਹ ਦੀ ਸਾਂਝ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਹੈ ਸਰਦਾਰ ਦਲਵੀਰ ਸਿੰਘ ਜੀ ਗਿੱਲ, ਸਾਡੀ ਖੇਡ ਕਬੱਡੀ ਦਾ ਮਾਣ ਨੇ।
ਗਿੱਲ ਸਾਹਿਬ, ਹੁਣ ਇੱਥੇ ਨਾ ਕੁਰਸੀਆਂ ਲੱਗੀਆਂ ਨੇ, ਭਰਾ ਬਣ ਕੇ ਆਪਣੇ ਇਲਾਕੇ 'ਚ ਆਪਾਂ ਨੇ ਅੱਜ ਦੂਰ ਤਾਂ ਜਾਣਾ ਨਹੀਂ। ਹੁਣ ਮੇਲਾ ਬੈਠ ਕੇ ਵੇਖੋ। ਸਾਰਿਆਂ ਨੂੰ ਬੇਨਤੀ ਆ, ਕੋਈ ਵੀਰ ਕੁਰਸੀਆਂ ਲੱਗੀਆਂ ਨੇ, ਮਹਿਮਾਨ ਆਇਆ ਜਿੰਨੇ, ਭਰਾ ਬਣ ਕੇ ਕੋਈ ਖੜਾ ਨਾ ਹੋਵੇ ਕੈਮਰੇ ਦੇ ਲਾਗੇ, ਕਿਉਂਕਿ ਪ੍ਰਬੰਧ ਵੱਡਾ, ਮੇਲਾ ਤੁਹਾਡਾ ਵੱਡਾ। ਸਵਾਦ ਤਾਂ ਹੀ ਆਉਣਾ ਜੇ ਲਾਈਵ ਕਰਵਾਈ ਦਾ ਤਾਂ ਫਾਇਦਾ, ਜਿਹੜੇ ਲਾਈਵ ਵੇਖਦੇ ਨੇ ਉਹਨਾਂ ਨੂੰ ਕਬੱਡੀ ਵਿਖਾਈ ਜਾਵੇ।
ਗਰਾਊਂਡ ਖਾਲੀ ਕਰ ਦਿਓ ਜੀ ਵੀਰ
ਸਾਰੇ ਵੀਰ ਹੁਣ ਇੱਥੇ ਕੈਮਰੇ ਦੇ ਸਾਹਮਣੇ ਮੈਨੂੰ ਬਾਰ-ਬਾਰ ਨਾ ਰਿਪੀਟ ਕਰਨਾ ਪਵੇ।
ਗਰਾਊਂਡ ਖਾਲੀ ਕਰ ਦਿਓ।
Ground clear.
20 ਤੇ 21 ਫਰਵਰੀ ਹੈ ਦੇਦਣਾ ਦੇ ਕਬੱਡੀ ਕੱਪ ਦੀ। ਬੈਸਟਾਂ ਨੂੰ ਨਵੀਆਂ ਥਾਰ ਗੱਡੀਆਂ ਦਿੱਤੀਆਂ ਜਾਣੀਆਂ। ਦਲਵੀਰ ਗਿੱਲ ਯੂਕੇ, ਬਾਈ ਸੰਦੀਪ ਸਾਵਰਾ, ਬਲਦੇਵ ਪ੍ਰਧਾਨੀਆਂ ਵੱਲੋਂ ਸੱਦੇ ਪੱਤਰ ਹੈ ਤੇ ਸਾਡੇ ਸਾਥੀ ਬੁਲਾਰੇ ਨੂੰ ਬਾਈ ਪ੍ਰੋਫੈਸਰ ਸੇਵਕ ਸ਼ੇਰਗੜ੍ਹ ਨੂੰ ਮੁਬਾਰਕਬਾਦ ਹੈ ਵੀ ਨਵੀਂ ਕਰੇਟਾ ਗੱਡੀ ਨਾਲ ਸਨਮਾਨ ਕੀਤਾ ਜਾਵੇਗਾ। ਇਹ ਸਨਮਾਨ।